ਜੋਤ ਪੁੱਤ, ਆਈ ਕੋਈ ਹੋਸ਼?
ਨਹੀਂ ਡੈਡ ਜੀ, ਅਜੇ ਤੇ ਕੋਈ ਹੋਸ਼ ਨਹੀਂ ਆਈ।
ਪੁੱਤ, ਖਾਦਾ ਪੀਤਾ ਵਾ ਕੁਛ ਜੋਬਨ ਨੇ?
ਮੰਮੀ, ਹੋਸ਼ ਹੀ ਨਹੀਂ ਆਈ।
ਜੋਤ ਪੁੱਤ, ਕਿਉਂ ਇਦਾਂ ਨਹੀਂ ਕਰਨ?
ਬਸ ਹੋਵੇ ਕੋ।
ਹੁਣ ਠੀਕ ਹੋ ਜਾਣਾ ਆ। ਤੂੰ ਉਹਦੇ ਲਾਗੇ ਬਹਿ ਕੇ ਇਦਾਂ ਕਰੇਂਗੀ ਤੇ ਉਹ ਕੀ ਸੋਚੂਗਾ?
ਉਹਦੇ ਵੀ ਹੋ
ਆਈ ਆ ਇੱਥੇ।
ਦੋ ਇੱਕ।
ਉੱਠ ਮੇਰੀ ਧੀ, ਕੋਈ ਕੰਮ ਕਰ ਵੇਖ।
ਇੱਕ।
ਉੱਠ ਮੇਰੀ ਧੀ, ਕੋਈ ਕੰਮ ਕਰ ਵੇਖ, ਜਿਨ੍ਹਾਂ ਨੂੰ ਪਤਾ ਲੱਗਾ ਨਾ, ਸਾਰੇ ਭੈਣ ਭਰਾ ਪਤਾ ਲੈਣ ਆਉਣਾ ਆ।
ਕਿਹਨੇ ਵੇਖਿਆ ਹੀ ਨਹੀਂ ਆਦੇ। ਸੋਨੂੰ ਕੋਈ ਨੈਟ
ਜੋਬਨ ਦਾ ਡੈਡੀ ਨਹੀਂ ਆਇਆ?
ਆਈ ਗਏ।
ਉਹ ਮੈਨੂੰ ਲੱਭਣ।
ਜੋਬਨ ਦਾ ਡੈਡੀ ਨਹੀਂ ਆਇਆ?
ਯਾਰ, ਸਾਹਮਣੇ ਖਲੋਤੇ ਆ ਭਾਈ ਦੇ ਕੋਈ।
ਇਹ ਤੁਸੀਂ ਇੱਧਰ ਆਓ ਨਾ।
ਤੇ ਥੋੜੇ ਪਿੱਛੇ ਹੋ ਜਾਓ। ਜੋਬਨ ਦਾ ਡੈਡੀ ਨਹੀਂ ਆਇਆ ਲਵਲੀ?
ਜੋਤ ਪੁੱਤ, ਆਈ ਕੋਈ ਹੋਸ਼?
ਨਹੀਂ ਡੈਡ ਜੀ, ਅਜੇ ਤੇ ਕੋਈ ਹੋਸ਼ ਨਹੀਂ ਆਈ।
ਪੁੱਤ, ਖਾਦਾ ਪੀਤਾ ਵਾ ਕੁਛ ਜੋਬਨ ਨੇ?
ਮੰਮੀ, ਹੋਸ਼ ਹੀ ਨਹੀਂ ਆਈ।
ਤੇ ਸਾਰਾ ਕੰਮ ਇਹ ਨਾ ਉਹਦਾ ਹੀ ਆਪਣੇ ਉਹ ਕਰਵਾਇਆ ਬੂਟੇ ਨੂੰ।
ਚੱਲ।
ਮੈਂ ਕੀਤਾ ਕੰਮ।
ਉਹ ਮੈਨੂੰ ਪਹਿਲਾਂ ਹੀ ਸ਼ੱਕ ਸੀ। ਮੈਂ ਤਾਂ ਉਦੋਂ ਦਾ ਸੋਚਣ ਡਿਆ ਹਾਂ ਵੀ ਹੋਰ ਕੋਈ ਕਰ ਹੀ ਨਹੀਂ ਸਕਦਾ ਇਹ ਕਰ। ਠੀਕ ਆ ਨਾ?
ਠੀਕ ਹੈ ਜੀ।
ਹੁਣ ਤੁਸੀਂ
ਮੇਰੇ ਆਉਣੀ ਆ, ਹਾਂ ਤੂੰ ਵੀ ਨਹੀਂ ਆਉਣ ਵਾਲੀ ਨਹੀਂ ਆ।
ਮੇਰੇ ਸਾਰੇ ਸੀ।
ਲੈ ਆਓ।
ਤੂੰ ਸੱਤਾ
ਨਹੀਂ ਭਾਜੀ, ਤੁਸੀਂ ਮੈਨੂੰ ਪੈਂਦਾ ਫੋਨ ਨਾ ਫੜਾਇਓ। ਸਾਰੇ ਜਣੇ ਫੋਨ ਵੇਖੀ ਜਾਣ।
ਤੇ ਮੇਰੀ ਗੱਲ ਸੁਣ, ਮੈਂ ਪਿੰਡ 'ਚ ਕਿਹਨੂੰ ਮਿਲ ਨਹੀਂ ਸਕਦਾ?
ਉਹ ਗੱਲ ਸੁਣ ਮੇਰੀ, ਤੇਰੀ ਸਾਰੇ ਗਲਤ ਬੰਦਿਆਂ ਨਾਲ ਜਾਰੀ ਆ।
ਹੱਥ ਨਾ ਚੁੱਕੋ ਤੁਸੀਂ, ਰਹਿਣ ਦਿਓ।
ਹੱਥ ਮੈਨੂੰ ਤਾਂ ਇੰਨਾ ਬੁਰਾ ਲੱਗਣ ਡਿਆ ਵਾ, ਮੇਰੀਆਂ ਨਜ਼ਰਾਂ ਦੇ ਸਾਹਮਣੇ ਦਫਾ ਜਾ।
ਨਾ ਮੇਰੇ ਵੱਲ ਮੈਨੂੰ।
ਕੋਈ ਚੱਜ ਦੇ ਬੰਦੇ ਨੂੰ ਮਿਲ ਲਿਆ ਕਰ, ਜਿੱਦਨੋਂ ਹਟਦਾ ਨਹੀਂ ਇੱਕ
ਤੁਹਾਨੂੰ ਕਿਹਦਾ ਪਤਾ ਬਣੀ ਆ?
ਇੱਕ।
ਦਲਜੀਤ, ਕੰਮ ਹੀ ਓਏ ਸਾਰਾ ਤੇਰਾ, ਤੂੰ ਹੁਣ ਮੰਨ ਚਾਹੇ ਨਾ ਮੰਨ।
ਬਾਕੀ ਗੱਲ
ਸਾਰੀ ਗੱਲ ਬਦਲੀ ਹੈ।
ਬਾਕੀ ਵੀ ਕਹਿਣੀ ਨਾ।
ਬਾਕੀ ਵੀ ਕਹਦਾ ਨਾਲ।
ਇਹ ਗੱਲ।
ਇੱਕ।
ਦਲਜੀਤ, ਮੰਨ ਚਾਹੇ ਨਾ ਮੰਨ, ਕਸੂਰ ਹੀ ਸਾਰਾ ਤੇਰਾ। ਜੇ ਜੋਬਨ ਨੇ ਉੱਠ ਕੇ ਦੱਸਤਾ ਨਾ ਵੀ ਮੈਨੂੰ ਬੂਟੇ ਨੇ ਬਾਹਰ ਸੱਦਿਆ ਏ।
ਨਹੀਂ ਨਹੀਂ, ਠੀਕ ਹੈ, ਵਧੀਆ ਬਾਂਡੇ ਯਾਰ।
ਤੁਹਾਡਾ ਆਉਂਦੀ ਰਿਹਾ।
ਯਾਰ।
ਇਹਦਾ ਹੋ ਗਿਆ, ਇਹਦਾ।
ਨਹੀਂ, ਇਹਦਾ ਨਹੀਂ ਆਉਂਦਾ ਯਾਰ।
ਐਂਡ ਇੱਕ।
ਦਲਜੀਤ, ਕਸੂਰ ਹੀ ਸਾਰਾ ਤੇਰਾ।
ਜੇ ਸੋਨੂ ਦਾ ਫੋਨ ਆਉਣ ਡਿਆ ਸੀ ਤੇ ਹੋਰ ਉੱਚੀ ਉੱਚੀ ਗੱਲਾਂ ਕਰਨੀਆਂ।
ਉੱਚੀ ਉੱਚੀ।
ਜੇ ਸੋਨੂ ਦਾ ਫੋਨ ਆਉਣ ਡਿਆ ਸੀ ਤੇ ਹੋਰ ਉੱਚੀ ਉੱਚੀ ਗੱਲਾਂ ਕਰਨੀਆਂ ਸੀ। ਠੀਕ ਹੋ ਗਿਆ ਨਾ, ਉਹਨੇ ਬਕ ਪੈਣਾ ਵਾ।
ਜਦੋਂ ਉਹਨੇ ਵੇਖਿਆ ਹੀ ਨਹੀਂ ਆ, ਮੇਰੀ ਸੋਨੂ ਨਾਲ ਗੱਲ ਹੋਈ ਆ, ਉਹ ਕਹਿੰਦਾ ਮੈਂ ਪਿੱਛੋਂ ਸੱਟ ਮਾਰੀ ਛੱਟ। ਉਹ ਮੇਰੀ ਹੋਈ ਉਹਦੇ ਨਾਲ ਗੱਲ, ਕਹਿੰਦਾ ਪਿੱਛੋਂ ਸੱਟ ਮਾਰੀ ਆ ਮੈਂ। ਉਹ ਮੇਰੀ ਹੋਈ ਉਹਦੇ ਨਾਲ ਗੱਲ, ਕਹਿੰਦਾ ਪਿੱਛੋਂ ਸੱਟ ਮਾਰੀ ਇਹਦੇ।
ਤੇ ਫਿਰ ਠੀਕ ਕਿੱਦਾਂ ਹੋ ਗਿਆ ਉਹ?
ਕੀ ਪਤਾ, ਕਹਿੰਦਾ ਉਦੋਂ ਤੋਂ ਡਿੱਗ ਪਿਆ ਸੀ
ਉਹ ਕੋਈ ਪੈਸਾ ਨਹੀਂ ਮਿਲਣਾ ਉਹਨੂੰ, ਠੀਕ ਆ ਨਾ?
ਭਾਈ ਮੈਂ ਕੰਮ ਉਹਨੇ ਕੋਈ ਕੀਤਾ ਨਹੀਂ ਉਹ ਤੇ ਪੰਜਾਹ ਹਜ਼ਾਰ ਰੁਪਇਆ ਹੋਰ ਮੰਗਣ ਡਿਆ ਈ।
ਰਮਨ, ਜੋਬਨ ਦੀ ਸੱਟ ਵੱਲ ਵੇਖ ਕੇ ਨਹੀਂ ਨਹੀਂ ਯਾਰ ਦੁਬਾਰਾ।
ਮੈਂ ਕਰਦੀ ਸ਼ੁਰੂ ਕਰ ਤੂੰ।
ਦੋ ਇੱਕ।
ਰਮਨ, ਜੋਬਨ ਦੀ ਸੱਟ ਵੱਲ ਵੇਖ ਕੇ ਲੱਗਦਾ ਨਹੀਂ ਵੀ ਇਹ ਕੰਮ ਦਲਜੀਤ ਨੇ ਕੀਤਾ ਹੋਵੇ, ਕਿਉਂਕਿ ਚੱਲ ਚੱਲ।
ਇੱਕ।
ਮੇਰੀ ਗੱਲ ਸੁਣੋ, ਮੈਨੂੰ ਤੇ ਸਿਰ ਦਾ ਸਾਈ ਏਦਾਂ ਨਾ ਕਰੋ, ਉਹਦੀ ਗੱਲ ਤੋਂ ਹਸਾਇਆ ਵਾ।
ਹੁਣ- ਪਤਾ ਗੱਲ ਕੀ ਆ?
ਮੈਂ ਸੀਨ ਤੋਂ ਨਹੀਂ ਗਲਤ ਹੋਈ, ਮੈਂ ਸਿਰ ਦੇ ਸਾਈ ਤੋਂ ਗਲਤ ਹੋਈ ਆ।
ਤੇ ਉਹਨੇ ਤਾਂ ਸੱਚ ਹੀ ਕਿਹਾ ਸੀ ਤੇ ਜਦੋਂ ਨਾ ਹੀ ਲਾ ਦਈਏ ਵੀ ਤੂੰ ਕੰਮ ਇਹੋ ਤੂੰ ਹੀ ਕੀਤਾ।
ਐਵੇਂ
ਜਦੋਂ ਰਮਨ ਸਿੱਧਾ ਕਿਸੇ ਨੂੰ ਕਹਿ ਦਈਏ ਨਾ।
ਨੁਕਸਾਨ ਹੋ ਜਾਂਦਾ ਨਾ ਤੇ ਕੀ ਕਰਨਾ ਸੀ? ਬੰਦਾ ਲੱਭਦਾ ਵਾ।
ਗੱਲ ਤੇ ਤੇਰੀ ਠੀਕ ਆ, ਪਰ ਹੁਣ ਕੀ ਕੀਤਾ?
ਮਨ ਵਿੱਚ ਪਤਾ ਨਹੀਂ ਇਹ ਕਿੱਥੋਂ ਖਿਆਲ ਆ ਗਿਆ ਆ ਵੀ ਸੱਟ ਜਦੋਂ ਦੀ ਸੱਟ ਪਹਿਲਾਂ ਤਾਂ ਕਈ ਲੱਗੀ।
ਇੱਕ।
ਤੁਸੀਂ ਸੋਚ
ਜੋਤ ਪੁੱਤ, ਆਈ ਕੋਈ ਹੋਸ਼?
ਨਹੀਂ ਡੈਡ ਜੀ, ਅਜੇ ਤੇ ਕੋਈ ਹੋਸ਼ ਨਹੀਂ ਆਈ।
ਪੁੱਤ, ਖਾਦਾ ਪੀਤਾ ਵਾ ਕੁਛ ਜੋਬਨ ਨੇ?
ਮੰਮੀ, ਹੋਸ਼ ਹੀ ਨਹੀਂ ਆਈ।
ਜੋਤ ਪੁੱਤ, ਕਿਉਂ ਇਦਾਂ ਨਹੀਂ ਕਰਨ?
ਬਸ ਹੋਵੇ ਕੋ।
ਹੁਣ ਠੀਕ ਹੋ ਜਾਣਾ ਆ। ਤੂੰ ਉਹਦੇ ਲਾਗੇ ਬਹਿ ਕੇ ਇਦਾਂ ਕਰੇਂਗੀ ਤੇ ਉਹ ਕੀ ਸੋਚੂਗਾ?
ਉਹਦੇ ਵੀ ਹੋ
ਕਿਤੇ ਆਈ ਆ ਇੱਥੇ।
ਦੋ ਇੱਕ।
ਉੱਠ ਮੇਰੀ ਧੀ, ਕੋਈ ਕੰਮ ਕਰ ਵੇਖ।
ਇੱਕ।
ਉੱਠ ਮੇਰੀ ਧੀ, ਕੋਈ ਕੰਮ ਕਰ ਵੇਖ, ਜਿਨ੍ਹਾਂ ਨੂੰ ਪਤਾ ਲੱਗਾ ਨਾ ਸਾਰੇ ਭੈਣ ਭਰਾ ਪਤਾ ਲੈਣ ਆਉਣਾ ਆ।
ਕਿਹਨੇ ਵੇਖਿਆ ਹੀ ਨਹੀਂ ਆ ਤੇ।
ਇੱਕ।
ਜੋਬਨ ਦਾ ਡੈਡੀ ਨਹੀਂ ਆਇਆ?
ਆਈ ਗਏ।
ਰੁਕ ਜਾਓ ਮਾੜਾ ਪਿੱਛੇ ਉਹ ਆਇਆ।
ਇਹ ਬੋਲ ਨਾ ਆਇਆ।
ਇਹ ਬੋਲ।
ਉਹ ਮੈਨੂੰ ਲੱਭਣ।
ਇੱਕ।
ਜੋਬਨ ਦਾ ਡੈਡੀ ਨਹੀਂ ਆਇਆ?
ਯਾਰ ਸਾਹਮਣੇ ਖਲੋਤੇ ਆ ਭਾਈ ਦੇ ਕੋਈ।
ਇਹ ਤੁਸੀਂ ਇੱਧਰੋਂ ਆਓ ਨਾ।
ਤੇ ਥੋੜੇ ਪਿੱਛੇ ਹੋ ਜਾਓ। ਜੋਬਨ ਦਾ ਡੈਡੀ ਨਹੀਂ ਆਇਆ ਲਵਲੀ?
ਜੋਤ ਪੁੱਤ, ਆਈ ਕੋਈ ਹੋਸ਼?
ਨਹੀਂ ਡੈਡ ਜੀ, ਅਜੇ ਤੇ ਕੋਈ ਹੋਸ਼ ਨਹੀਂ ਆਈ।
ਪੁੱਤ, ਖਾਦਾ ਪੀਤਾ ਵਾ ਕੁਛ ਜੋਬਨ ਨੇ?
ਮੰਮੀ, ਹੋਸ਼ ਹੀ ਨਹੀਂ ਆਈ।
ਤੇ ਸਾਰਾ ਕੰਮ ਇਹ ਨਾ ਉਹਦਾ ਹੀ ਆਪਣੇ ਉਹ ਕਰਵਾਇਆ ਬੂਟੇ ਨੂੰ।
ਚੱਲ।
ਮੈਂ ਕੀਤਾ ਕੰਮ।
ਉਹ ਮੈਨੂੰ ਪਹਿਲਾਂ ਹੀ ਸ਼ੱਕ ਸੀ, ਮੈਂ ਤਾਂ ਉਦੋਂ ਦਾ ਸੋਚਣ ਡਿਆ ਹਾਂ ਵੀ ਹੋਰ ਕੋਈ ਕਰ ਹੀ ਨਹੀਂ ਸਕਦਾ ਇਹ ਕਰ। ਠੀਕ ਆ ਨਾ?
ਠੀਕ ਆ ਜੀ।
ਹੁਣ ਤੁਸੀਂ
ਮੇਰੇ ਆਉਣੀ ਆ, ਹਾਂ, ਤੂੰ ਵੀ ਨਹੀਂ ਆਉਣ ਵਾਲੀ ਨਹੀਂ ਆ।
ਮੇਰੇ ਸਾਰੇ ਸੀ।
ਲੈ ਆਓ।
ਤੂੰ ਸੱਤਾ
ਨਹੀਂ ਭਾਜੀ, ਤੁਸੀਂ ਮੈਨੂੰ ਪੈਂਦੇ ਫੋਨ ਨਾ ਫੜਾਇਓ। ਸਾਰੇ ਜਣੇ ਫੋਨ ਵੇਖੀ ਜਾਣ।
ਤੇ ਮੇਰੀ ਗੱਲ ਸੁਣ, ਮੈਂ ਪਿੰਡ 'ਚ ਕਿਹਨੂੰ ਮਿਲ ਨਹੀਂ ਸਕਦਾ?
ਉਹ ਗੱਲ ਸੁਣ ਮੇਰੀ, ਤੇਰੀ ਸਾਰੇ ਗਲਤ ਬੰਦਿਆਂ ਨਾਲ ਜਾਰੀ ਆ।
ਹੱਥ ਨਾ ਚੁੱਕੋ ਤੁਸੀਂ, ਰਹਿਣ ਦਿਓ।
ਹੱਥ ਮੈਨੂੰ ਤਾਂ ਇੰਨਾ ਬੁਰਾ ਲੱਗਣ ਡਿਆ ਵਾ, ਮੇਰੀਆਂ ਨਜ਼ਰਾਂ ਦੇ ਸਾਹਮਣੇ ਦਫਾ ਜਾ।
ਨਾ ਮੇਰੇ ਵੱਲ ਮੈਨੂੰ।
ਕੋਈ ਚੱਜ ਦੇ ਬੰਦੇ ਨੂੰ ਮਿਲ ਲਿਆ ਕਰ, ਜਿੱਦਨੋਂ ਹਟਦਾ ਨਹੀਂ ਇੱਕ
ਤੁਹਾਨੂੰ ਕਿਹਦਾ ਪਤਾ ਬਣੀ ਆ?
ਇੱਕ।
ਦਲਜੀਤ, ਕੰਮ ਹੀ ਓਏ ਸਾਰਾ ਤੇਰਾ, ਤੂੰ ਹੁਣ ਮੰਨ ਚਾਹੇ ਨਾ ਮੰਨ।
ਬਾਕੀ ਗੱਲ
ਸਾਰੇ ਗੱਲ ਬਦਲੀ ਹੈ।
ਬਾਕੀ ਵੀ ਕਹਿਣੀ ਨਾ।
ਬਾਕੀ ਵੀ ਕਹਿ ਨਾਲ। ਦਲਜੀਤ, ਮੰਨ ਚਾਹੇ ਨਾ ਮੰਨ, ਕਸੂਰ ਹੀ ਸਾਰਾ ਤੇਰਾ। ਜੇ ਜੋਬਨ ਨੇ ਉੱਠ ਕੇ ਦੱਸਤਾ ਨਾ ਵੀ ਮੈਨੂੰ ਬੂਟੇ ਨੇ ਬਾਹਰ ਸੱਦਿਆ ਏ।
ਨਹੀਂ ਨਹੀਂ, ਠੀਕ ਹੈ, ਵਧੀਆ ਬਾਂਡੇ ਯਾਰ।
ਤੁਹਾਡਾ ਆਉਂਦੀ ਰਿਹਾ।
ਯਾਰ।
ਇਹਦਾ ਹੋ ਗਿਆ, ਇਹਦਾ।
ਨਹੀਂ, ਇਹਦਾ ਨਹੀਂ ਆਉਂਦਾ ਯਾਰ।
ਐਂਡ ਇੱਕ।
ਦਲਜੀਤ, ਕਸੂਰ ਹੀ ਸਾਰਾ ਤੇਰਾ।
ਜੇ ਸੋਨੂ ਦਾ ਫੋਨ ਆਉਣ ਡਿਆ ਸੀ ਤੇ ਹੋਰ ਉੱਚੀ ਉੱਚੀ ਗੱਲਾਂ ਕਰਨੀਆਂ।
ਉੱਚੀ ਉੱਚੀ।
ਜੇ ਸੋਨੂ ਦਾ ਫੋਨ ਆਉਣ ਡਿਆ ਸੀ ਤੇ ਹੋਰ ਉੱਚੀ ਉੱਚੀ ਗੱਲਾਂ ਕਰਨੀਆਂ ਸੀ। ਠੀਕ ਹੋ ਗਿਆ ਨਾ, ਉਹਨੇ ਬਕ ਪੈਣਾ ਵਾ।
ਜਦੋਂ ਉਹਨੇ ਵੇਖਿਆ ਹੀ ਨਹੀਂ ਆ, ਮੇਰੀ ਸੋਨੂ ਨਾਲ ਗੱਲ ਹੋਈ ਆ, ਉਹ ਕਹਿੰਦਾ ਮੈਂ ਪਿੱਛੋਂ ਸੱਟ ਮਾਰੀ ਛੱਟ। ਉਹ ਮੇਰੀ ਹੋਈ ਉਹਦੇ ਨਾਲ ਗੱਲ, ਕਹਿੰਦਾ ਪਿੱਛੋਂ ਸੱਟ ਮਾਰੀ ਆ ਮੈਂ। ਉਹ ਮੇਰੀ ਹੋਈ ਉਹਦੇ ਨਾਲ ਗੱਲ, ਕਹਿੰਦਾ ਪਿੱਛੋਂ ਸੱਟ ਮਾਰੀ ਇਹਦੇ।
ਤੇ ਫਿਰ ਠੀਕ ਕਿੱਦਾਂ ਹੋ ਗਿਆ ਉਹ?
ਕੀ ਪਤਾ, ਕਹਿੰਦਾ ਉਦੋਂ ਤੋਂ ਡਿੱਗ ਪਿਆ ਸੀ।
ਉਹ ਕੋਈ ਪੈਸਾ ਨਹੀਂ ਮਿਲਣਾ ਉਹਨੂੰ, ਠੀਕ ਆ ਨਾ?
ਭਾਵੇਂ ਮੈਂ ਕੰਮ ਉਹਨੇ ਕੋਈ ਕੀਤਾ ਨਹੀਂ ਉਹ ਤੇ ਪੰਜਾਹ ਹਜ਼ਾਰ ਰੁਪਇਆ ਹੋਰ ਮੰਗਣ ਡਿਆ ਈ ਓ।
ਰਮਨ, ਜੋਬਨ ਦੀ ਸੱਟ ਵੱਲ ਵੇਖ ਕੇ ਨਹੀਂ ਨਹੀਂ ਯਾਰ ਦੁਬਾਰਾ।
ਮੈਂ ਕਰਦੀ ਸ਼ੁਰੂ ਕਰ ਤੂੰ।
ਦੋ ਇੱਕ।
ਰਮਨ, ਜੋਬਨ ਦੀ ਸੱਟ ਵੱਲ ਵੇਖ ਕੇ ਲੱਗਦਾ ਨਹੀਂ ਵੀ ਇਹ ਕੰਮ ਦਲਜੀਤ ਨੇ ਕੀਤਾ ਹੋਵੇ, ਕਿਉਂਕਿ ਚੱਲ ਚੱਲ।
ਇੱਕ।
ਮੇਰੀ ਗੱਲ ਸੁਣੋ, ਮੈਨੂੰ ਤੇ ਸਿਰ ਦਾ ਸਾਈ ਏਦਾਂ ਨਾ ਕਰੋ, ਉਹਦੀ ਗੱਲ ਤੋਂ ਹਸਾਇਆ ਵਾ।
ਪਤਾ ਗੱਲ ਕੀ ਆ?
ਮੈਂ ਸੀਨ ਤੋਂ ਨਹੀਂ ਗਲਤ ਹੋਈ, ਮੈਂ ਸਿਰ ਦੇ ਸਾਈ ਤੋਂ ਗਲਤ ਹੋਈ ਆ।
ਤੇ ਉਹਨੇ ਤਾਂ ਸੱਚ ਹੀ ਕਿਹਾ ਸੀ ਤੇ ਜਦੋਂ ਨਾ ਹੀ ਲਾ ਦਈਏ ਵੀ ਤੂੰ ਕੰਮ ਇਹੋ ਤੂੰ ਹੀ ਕੀਤਾ।
ਐਵੇਂ।
ਜਦੋਂ ਰਮਨ ਸਿੱਧਾ ਕਿਸੇ ਨੂੰ ਕਹਿ ਦਈਏ ਨਾ।
ਨੁਕਸਾਨ ਹੋ ਜਾਂਦਾ ਨਾ ਤੇ ਕੀ ਕਰਨਾ ਸੀ? ਬੰਦਾ ਲੱਭਦਾ ਵਾ।
ਗੱਲ ਤੇ ਤੇਰੀ ਠੀਕ ਆ, ਪਰ ਹੁਣ ਕੀ ਕੀਤਾ?
ਮਨ ਵਿੱਚ ਪਤਾ ਨਹੀਂ ਇਹ ਕਿੱਥੋਂ ਖਿਆਲ ਆ ਗਿਆ ਆ ਵੀ ਸੱਟ ਜਦੋਂ ਦੀ ਸੱਟ ਪਹਿਲਾਂ ਤਾਂ ਕਈ ਲੱਗੀ।
ਇੱਕ।
ਤੁਸੀਂ ਸੋਚ।